इसे कहते हैं मेहनत। कमी नहीं है, काम करने वालों की कमी है। I am seriously very emotional. मैंने आज तक, मैंने इतने इवेंट्स किए, मैंने किसी इवेंट में ऐसा जज्बा नहीं देखा।
ਬਾਕੀ ਮੁਸ਼ਕਿਲਾਂ ਤਾਂ ਆਉਂਦੀਆਂ ਹਨ, ਸ- ਸ਼ੁਰੂਆਤ ਵਿੱਚ ਮੁਸ਼ਕਿਲ ਤਾਂ ਆ ਰਹੀ ਸੀ, ਬਾਕੀ ਲਗਾਤਾਰ ਜਦੋਂ ਆਪਾਂ ਆਦਤ ਪੈ ਜਾਂਦੀ ਹੈ, ਫਿਰ ਕਹਿੰਦੇ ਮੁਸ਼ਕਿਲ ਤਾਂ ਫਿਰ ਕੋਈ ਨਹੀਂ। ਉਹਨਾਂ ਨੇ ਮਤਲਬ ਕਿ ਸਾ ਮੇਰਾ ਉਸ ਹਿਸਾਬ ਨਾਲ ਸੈਟਿੰਗ ਕੀਤੀ ਹੈ ਕਿ ਮੇਰਾ ਹੈਂਡੀਕੈਪ ਦਾ ਲਾਇਆ ਸਰਟੀਫਿਕੇਟ, ਤਾਂ ਕਿ ਮੈਨੂੰ ਵੱਡੇ ਔਡਰ ਨਹੀਂ ਪੈਂਦੇ, ਮਤਲਬ ਕਿ ਜਿਹੜੇ ਉਹ ਉਚਾਈ ਵਾਲੇ, ਜਿੱਦਾਂ ਪੌੜੀ ਚੜ੍ਹਨਾ, ਮੈਨੂੰ ਨੀਚੇ ਵਾਲੇ ਔਡਰ ਹੀ ਪੈਂਦੇ ਆ, ਤਾਂ ਉਹਨਾਂ ਸੌਖਾ ਰਹਿੰਦਾ ਆ। ਬਾਕੀ ਜਿੱਥੇ ਆਪਾਂ ਔਡਰ ਦੇਣਾ ਹੁੰਦਾ, ਉੱਥੇ ਜਿਹੜਾ ਕਸਟਮਰ ਆ ਉਹ ਆਪਣੇ ਆਪ ਨੀਚੇ ਆ ਕੇ ਫੜ ਲੈਂਦਾ, ਕਿਉਂਕਿ ਉਹਨੂੰ ਦੱਸਿਆ ਹੁੰਦਾ ਹੈਂਡੀਕੈਪ ਆ। ਕਈ ਕਹਿ ਦਿੰਦੇ ਆ ਜੀ ਤੁਸੀਂ ਆਹ ਕੰਮ ਕਾਹਤੇ ਕਰਦੇ। ਇੱਕ ਬੰਦਾ ਮੈਨੂੰ ਮਿਲਿਆ, ਸਿੰਘ ਅੰਮ੍ਰਿਤਧਾਰੀ ਸੀਗਾ, ਮੈਨੂੰ ਕਹਿੰਦਾ ਤੁਸੀਂ ਆਹ ਜ਼ੋਮੈਟੋ 'ਚ ਲੱਗੇ ਆ, ਇਹ 'ਚ ਤੁਸੀਂ ਚਿਕਨ ਵੀ ਲੈ ਕੇ ਜਾਂਦੇ ਇੱਦਾਂ, ਤੁਸੀਂ ਤਾਂ ਅੰਮ੍ਰਿਤਧਾਰੀ ਆ। ਮੈਂ ਕਿਹਾ ਦੇਖੋ ਜੀ, ਕੋਈ ਹੱਥ ਲਾਉਣਾ ਕੋਈ ਬੰਦਾ ਉਹ ਚਿਕਨ, ਅਸੀਂ ਤਾਂ ਆਪਣੀ ਜੋਬ ਕਰਦੇ ਹਾਂ, ਅਸੀਂ ਤੁਸੀਂ ਤਾਂ ਕਹੋ ਜੇ ਅਸੀਂ ਖਾਂਦੇ ਹੋਈਏ। ਜੇ ਦੇਖਿਆ ਜਾਵੇ ਬਹੁਤ ਕੰਮ ਇੱਥੇ ਹੈਗਾ ਆ। ਆਪਾਂ ਕੁਝ ਦੇਖਦੇ ਹਾਂ ਕਿ ਇੱਕ ਬੰਦੇ ਨੇ ਆਪਣੀ ਪੂਰੀ ਗੱਡੀ ਨੂੰ ਉਹ ਰੇਹੜੀ ਦੇ ਰੂਪ ਵਿੱਚ ਦੇ ਦਿੱਤਾ ਆ ਅਤੇ ਕੰਮ ਕਰ ਰਹੇ ਆ। ਆਪਾਂ ਬਾਹਰ ਜਾਣ ਦੇ ਚੱਕਰ ਵਿੱਚ ਸਗੋਂ ਇਹਨੂੰ ਪੰਜਾਬ ਵਿੱਚ ਹੀ ਆਪਾਂ ਰਹਿ ਕੇ ਕੰਮ ਕਰ ਸਕਦੇ ਹਾਂ, ਜੇ ਆਪਾਂ ਕੰਮ ਕਰਨਾ ਚਾਹੀਏ ਤਾਂ।
ਸਰ, ਉਹਨਾਂ ਦਾ ਮੈਨੂੰ ਬਹੁਤ ਮਾਣ ਆ ਉਹਨਾਂ 'ਤੇ ਵੀ ਉਹ ਮੈਨੂੰ ਦੇਖੋ ਦੋ ਟਾਈਮ ਦੀ ਰੋਟੀ ਵਧੀਆ ਦੇਈ ਜਾਂਦੇ ਆ। ਮੈਨੂੰ ਇੰਨਾ ਉਹਨਾਂ ਦਾ ਹੈਗਾ, ਕਦੇ ਲੋਕ ਮੈਂ ਹੋ ਹੋਰਾਂ ਵੱਲ ਵੀ ਦੇਖਦੀ ਹਾਂ, ਵਧੀਆ ਨਹੀਂ ਆ ਵੀਡੀਓ ਦੇਖਦੀ ਹਾਂ। ਹਸਬੈਂਡ ਇੰਨਾ ਕਰਦੇ ਆ, ਮੇਰੇ ਹਸਬੈਂਡ ਬਹੁਤ ਚੰਗੇ ਆ, ਮੈਨੂੰ ਬਹੁਤ ਖੁਸ਼ ਰੱਖਦੇ ਆ। ਜਿੱਦਾਂ ਹੈਗੇ ਮੈਂ ਬਹੁਤ ਖੁਸ਼ ਰਹਿੰਦੀ।
ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਅਕਸਰ ਅਸੀਂ ਦੇਖਦੇ ਹਾਂ, ਰੋਡ ਤੇ ਜਾ ਰਹੇ ਹੁੰਦੇ ਹਾਂ, ਕਈ ਐਸੇ ਲੋਕ ਅਸੀਂ ਦੇਖਦੇ ਹਾਂ ਜਿਹੜੇ ਮੰਗ ਕੇ ਆਪਣਾ ਪੇਟ ਭਰਦੇ ਨੇ। ਅਸੀਂ ਅਕਸਰ ਦੇਖਦੇ ਹਾਂ, ਸਟੇਸ਼ਨ ਤੇ ਜਾਂਦੇ ਹਾਂ ਜਾਂ ਬੱਸ ਅੱਡੇ ਤੇ ਜਾਂਦੇ ਹਾਂ, ਤਾਂ ਕਈ ਲੋਕ ਐਸੇ ਤੁਹਾਨੂੰ ਮਿਲਣਗੇ ਜਿਹੜੇ ਲੋਕਾਂ ਕੋਲੋਂ ਮੰਗ ਕੇ ਆਪਣਾ ਪੇਟ ਭਰਨ ਦੀ ਕੋਸ਼ਿਸ਼ ਕਰਦੇ ਨੇ। ਤਾਂ ਲੋਕ ਕਈ ਇਹ ਆ, ਉਹਨਾਂ ਨੂੰ ਬੜਾਵਾ ਵੀ ਦੇ ਦਿੰਦੇ ਨੇ, ਉਹਨਾਂ ਨੂੰ ਜਿਹੜਾ ਕਹਿਣ ਦਾ ਮਤਲਬ ਪੈਸੇ ਮੰਗਦੇ ਨੇ ਤਾਂ ਉਹਨਾਂ ਨੂੰ ਕੋਈ ਵੀ ਤਿਲ ਫੁੱਲ ਜੁੜਦਾ ਤਾਂ ਲੋਕ ਉਹਦੀ ਹੈਲਪ ਕਰ ਦਿੰਦੇ ਨੇ। ਲੇਕਿਨ ਇੱਕ ਐਸੇ ਨੌਜਵਾਨ ਦੀ ਗੱਲ ਕਰਨ ਜਾ ਰਹੇ ਹਾਂ ਜੋ ਕਿ ਹੈਂਡੀਕੈਪਟ ਹੋਣ ਦੇ ਬਾਵਜੂਦ ਵੀ ਜਿਹੜਾ ਆਪਣਾ ਪੇਟ ਹੈ, ਮਿਹਨਤ ਕਰਕੇ ਖੂਨ ਪਸੀਨੇ ਦੀ ਕਮਾਈ ਦੇ ਨਾਲ ਆਪਣਾ ਘਰ ਪਰਿਵਾਰ ਤੇ ਆਪਣੀ ਮਾਂ ਜਿਹੜੀ ਹੈ ਉਸ ਨੂੰ ਜਿਹੜਾ ਪਾਲ ਰਿਹਾ ਤੇ ਉਸ ਦੀ ਹੈਲਪ ਕਰਕੇ ਆਪਣਾ ਘਰ ਪਰਿਵਾਰ ਪਾਲ ਰਿਹਾ। ਤੇ ਗੱਲਬਾਤ ਕਰ ਲੈਂਦੇ ਹਾਂ ਉਸ ਨੌਜਵਾਨ ਦੇ ਨਾਲ ਕਿ ਅ- ਲੋਕ ਅਕਸਰ ਬਹਾਨਾ ਲੱਭਦੇ ਨੇ ਕਿ ਮੇਰੇ 'ਚ ਆਹ ਕਮੀ ਹੈ, ਮੈਂ ਇਹ ਨਹੀਂ ਕਰ ਸਕਦਾ, ਮੇਰੇ 'ਚ ਆਹ ਕਮੀ ਹੈ, ਮੈਂ ਇਹ ਨਹੀਂ ਕਰ ਸਕਦਾ। ਲੇਕਿਨ ਇਸ ਨੌਜਵਾਨ ਦੀ ਬੜੀ ਅ, ਬਹਾਦਰੀ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਦਾ ਮਾਹੌਲ ਹੋਣ ਦੇ ਬਾਵਜੂਦ ਵੀ, ਹੈਂਡੀਕੈਪਟ ਹੋਣ ਦੇ ਬਾਵਜੂਦ ਵੀ ਇਹ ਨੌਜਵਾਨ ਹੈ, ਮਿਹਨਤ ਕਰਦਾ, ਜ਼ੋਮੈਟੋ ਦਾ ਜਿਹੜਾ ਕੰਮ ਕਰਦਾ, ਜ਼ੋਮੈਟੋ ਦੇ ਵਿੱਚ ਕੰਮ ਕਰਕੇ ਮਿਹਨਤ ਕਰਕੇ ਆਪਣਾ ਪਰਿਵਾਰ ਪਾਲ ਰਿਹਾ। ਤਾਂ ਅ, ਗੱਲਬਾਤ ਕਰ ਲੈਂਦੇ ਹਾਂ ਉਸ ਨੌਜਵਾਨ ਦੇ ਨਾਲ। ਅ, ਰਜਿੰਦਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਸਵਾਗਤ ਹੈ on air ਦੇ ਵਿੱਚ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੋ ਤੁਸੀਂ ਸਮਾਂ ਕੱਢ ਕੇ ਸਾਡੇ ਇੰਟਰਵਿਊ ਕਰਨ ਲਈ ਆਏ ਹੋ।
ਰਜਿੰਦਰ ਜੀ, ਕਿਸ ਤਰ੍ਹਾਂ ਲੱਗਦਾ ਹੈ ਤੁਸੀਂ ਮਿਹਨਤ ਕਰਦੇ ਹੋ? ਅ, ਅਕਸਰ ਲੋਕ ਬਹਾਨਾ ਲੱਭਦੇ ਨੇ ਕਿ ਮੈਂ ਮੇਰੇ 'ਚ ਤਾਂ ਇਹ ਕਮੀ ਹੈ, ਮੈਂ ਕੰਮ ਨਹੀਂ ਕਰ ਸਕਦਾ, ਮੈਨੂੰ ਤਾਂ ਬੈਠਿਆਂ ਨੂੰ ਖਾਣਾ ਮਿਲ ਜਾਵੇ ਜਾਂ ਬੈਠਿਆਂ ਨੂੰ ਮੇਰਾ ਘਰ ਪੇਟ ਚੱਲ ਜਾਵੇ।
ਦੇਖੋ ਜੀ, ਜਦੋਂ ਕੋਈ ਵੀ ਬੰਦੇ 'ਤੇ ਮੁਸੀਬਤ ਪੈਂਦੀ ਹੈ ਅਤੇ ਕੋਈ ਮੁਸ਼ਕਿਲ ਆਉਂਦੀ ਹੈ, ਉਹ ਬੰਦੇ ਨੂੰ ਹਰੇਕ ਚੀਜ਼ ਕਰਨ ਸਿਖਾ ਦਿੰਦੀ ਹੈ। ਪਰ ਮੈਂ ਇੱਕ ਰਾਗੀ ਸਿੰਘ ਹਾਂ, ਕੀਰਤਨ ਵੀ ਕਰਦਾ ਹਾਂ ਡਿਊਟੀ ਅਤੇ ਮੇਰੀ ਤਨਖਾਹ ਪੰਜ ਹਜ਼ਾਰ ਹੈ। ਅਤੇ ਤੁਹਾਨੂੰ ਪਤਾ ਹੀ ਆ, ਮੈਂ ਸਕੂਟਰੀ ਹੁਣੇ ਕਢਾਈ ਆ, ਸਾਲ ਕੁ ਹੋਇਆ ਓਲਾ, ਅਤੇ ਪੰਤਾਲੀ ਸੌ ਕਿਸ਼ਤ ਇਹਦੀ ਜਾਂਦੀ ਆ। ਹੁਣ ਤੁਸੀਂ ਆਪ ਦੱਸੋ ਕਿ ਪੰਜ ਹਜ਼ਾਰ ਨਾਲ ਜਾਂ ਤਾਂ ਕਿਸ਼ਤ ਕਰ ਸਕਦੇ ਹਾਂ, ਭਰ ਸਕਦੇ ਹਾਂ, ਜਾਂ ਆਪਣਾ ਘਰ ਦਾ ਗੁਜ਼ਾਰਾ ਕਰ ਸਕਦੇ ਹਾਂ। ਇਸ ਕਰਕੇ ਫਿਰ ਮੈਂ ਜ਼ੋਮੈਟੋ ਨੂੰ ਚੁਣਿਆ ਅਤੇ ਹੁਣ ਮੈਂ ਹੋ ਗਏ ਮੈਨੂੰ ਦੋ ਕੁ ਮਹੀਨੇ ਮੈਂ ਜ਼ੋਮੈਟੋ ਜੁਆਇਨ ਕੀਤੀ ਆ, ਕਿਉਂਕਿ ਕ ਪੰਜ ਹਜ਼ਾਰ ਨਾਲ ਘਰ ਨਹੀਂ ਚੱਲਦਾ, ਇਸ ਕਰਕੇ ਮੈਂ ਜ਼ੋਮੈਟੋ ਦਾ ਕੰਮ ਕਰਦਾ ਨਾਲ ਨਾਲ।
ਅ, ਮੈਂ ਰਜਿੰਦਰ ਜੀ, ਸੌਰੀ, ਮਾਫ ਕਰਨਾ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਅਗਰ ਤੁਸੀਂ ਹੈਂਡੀਕੈਪਟ ਹੋ, ਇਹ ਬਚਪਨ ਤੋਂ ਹੀ ਹੋ ਜਾਂ ਕੋਈ ਅ, ਇਸ ਤਰ੍ਹਾਂ ਦਾ ਕੋਈ ਹਾਦਸਾ ਹੋਇਆ ਤੁਹਾਡੇ ਨਾਲ?
ਨਹੀਂ, ਇੱਦਾਂ ਹੋਇਆ ਕਿ ਮੈਂ ਪੰਜ ਪੰਜ ਕੁ ਸਾਲ ਪਹਿਲਾਂ ਠੀਕ ਸੀਗਾ, ਛੋਟਾ ਹੁੰਦਾ। ਉਹ ਤੋਂ ਬਾਅਦ ਬੁਖਾਰ ਚੜ੍ਹਿਆ, ਬੁਖਾਰ 'ਚ ਡਾਕਟਰ ਨੇ ਟੀਕੇ ਲਾ ਤੇ ਦੋ, ਉਹ ਟੀਕਿਆਂ ਦਾ ਹੀ ਮਤਲਬ ਕਿ ਸਾਈਡ ਇਫੈਕਟ ਪਾ ਗਏ ਆ। ਅਤੇ ਉਸ ਤੋਂ ਬਾਅਦ ਕਾਫੀ ਆਪਰੇਸ਼ਨ ਕਰਾਇਆ, ਇੱਥੇ ਮਾਡਲ ਟਾਊਨ ਲਾਗੇ ਕ੍ਰਿਸ਼ਨਾ ਮੰਦਰ ਆ, ਉੱਥੇ ਵੀ ਮੈਂ ਆਪਰੇਸ਼ਨ ਹੋਇਆ ਮੇਰਾ, ਅਤੇ ਰਾਜਸਥਾਨ ਉਦੈਪੁਰ ਗਏ ਸੀਗੇ। ਪਰ ਉਹ ਡਾਕਟਰ ਨੇ ਹੁਣ ਕਹਿ ਤਾ ਕੀ ਸੀ ਕਿ ਹੁਣ ਜੇ ਆਪਰੇਸ਼ਨ ਕਰਾਉਂਗੇ ਕੋਈ ਸਾਈਡ ਇਫੈਕਟ ਪੈ ਸਕਦਾ ਸਰੀਰ ਵਿੱਚ, ਕੋਈ ਬਾਂਹ ਖੜ੍ਹ ਸਕਦੀ ਇੱਦਾਂ, ਅਤੇ ਤੁਸੀਂ ਆਪਰੇਸ਼ਨ ਨਾ ਕਰਾਓ, ਜਿੱਦਾਂ ਜ਼ਿੰਦਗੀ ਆ ਉੱਦਾਂ ਹੀ ਗੁਜ਼ਾਰੋ। ਬਾਕੀ ਗੁਰੂ ਸਾਹਿਬ ਨੇ ਜਿੱਦਾਂ ਕਹਿੰਦੇ ਮਹਾਰਾਜ ਦਾ ਹੁਕਮ ਆ, ਜਿਉਂ ਜਿਉਂ ਤੇਰਾ ਹੁਕਮ ਤਿਉਂ ਤਿਉਂ ਹੋਣਾ। ਜੋ ਮਹਾਰਾਜ ਨੇ ਜਿੱਦਾਂ ਲਿਖਿਆ ਆ ਉਸ ਦੇ ਭਾਣੇ ਨੂੰ ਮੰਨਦੇ ਹੋਏ ਅਸੀਂ ਆਪਣਾ ਕਰ ਰਹੇ ਹਾਂ। ਕਿ ਜੇ ਮਹਾਰਾਜ ਨੇ ਕਿਹਾ ਕਿਰਤ ਕਰੋ ਵੰਡ ਛਕੋ, ਉਹਨਾਂ ਦੇ ਕਨਸੈਪਟ 'ਤੇ ਚੱਲ ਰਹੇ ਹਾਂ ਅਤੇ ਬਾਕੀ ਮਿਹਨਤ ਕਰ ਰਹੇ ਹਾਂ, ਕਿਉਂਕਿ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਬਹੁਤ ਨਸ਼ਿਆਂ ਵੱਲ ਜਾ ਰਹੀ ਹੈ। ਅਤੇ ਕੁਝ ਮੈਨੂੰ ਤੁਹਾਡੇ ਵਰਗੇ ਬੰਦੇ ਮਿਲੇ ਵੀ ਹੈ, ਜ਼ੋਮੈਟੋ 'ਤੇ ਮੈਂ ਕੰਮ ਕਰ ਰਿਹਾ ਸੀ, ਕਹਿੰਦੇ ਕਿ ਤੁਸੀਂ ਭਾਅ ਜੀ ਤੁਹਾਡੀ ਫੋਟੋ ਖਿੱਚਣੀ ਆ ਕਿ ਅਸੀਂ ਦੂਜਿਆਂ ਨੂੰ ਦਿਖਾਉਣਾ ਚਾਹੁੰਦੇ ਹਾਂ। ਇੱਕ ਸਾ ਮੇਰਾ ਵੀ ਇੱਕ ਦੋਸਤ ਆ, ਉਹ ਕਹਿੰਦਾ ਮੈਂ ਕੋਲ ਕੰਮ ਨਹੀਂ ਹੁੰਦਾ, ਕਹਿੰਦੇ ਉਹਨੂੰ ਇਹ ਦਿਖਾਉਣਾ ਕਿ ਦੇਖੋ ਤੁਸੀਂ ਹੈਂਡੀਕੈਪ ਆ, ਕਿ ਅਸੀਂ ਤੁਹਾਡੀ ਫੋਟੋ ਖਿੱਚਣੀ ਹੈ, ਖਿੱਚ ਸਕਦੇ? ਮੈਂ ਕਿਹਾ ਕੋਈ ਗੱਲ ਨਹੀਂ, ਖਿੱਚ ਲਓ। ਕਹਿੰਦੇ ਅਸੀਂ ਦੱਸਣਾ ਕਿ ਤੁਸੀਂ ਮਿਹਨਤ ਕਰਦੇ ਹੋ ਅਤੇ ਅਸੀਂ ਉਹਨਾਂ ਨੂੰ ਦੱਸਣਾ। ਮੈਂ ਕਿਹਾ ਚਲੋ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ, ਚਲੋ ਮਿਹਨਤ ਕਰਦੇ ਹਾਂ, ਬਾਕੀ ਅੱਜ ਦੇ ਟਾਈਮ 'ਚ ਤੁਹਾਨੂੰ ਪਤਾ ਕੋਈ ਸਕਾ ਪਰਿਵਾਰ ਵਾਲੇ ਵੀ ਸਾਥ ਛੱਡ ਦਿੰਦੇ ਆ ਅਤੇ ਕੋਈ ਵੀ ਸਾਡਾ ਪਰਿਵਾਰ ਵਾਲਾ ਸਾਥ ਨਹੀਂ ਦਿੰਦਾ। ਅਸੀਂ ਇਸ ਇੱਕ ਕਮਰੇ ਵਿੱਚ ਰਹਿ ਰਹੇ ਹਾਂ ਅਤੇ ਬਾਕੀ ਮੇਰੇ ਵਾਈਫ ਆ ਨਾਲ ਅਤੇ ਅਸੀਂ ਦੋਨੋਂ, ਮੇਰੀ ਵਾਈਫ ਵੀ ਹੈਂਡੀਕੈਪ ਆ ਅਤੇ ਬਾਕੀ ਅਸੀਂ ਮਿਹਨਤ ਕਰਕੇ ਗੁਜ਼ਾਰਾ ਕਰ ਰਹੇ ਹਾਂ।
ਰਜਿੰਦਰ ਜੀ, ਮੁਸ਼ਕਿਲਾਂ ਤਾਂ ਬਹੁਤ ਆਉਂਦੀਆਂ ਹੋਣਗੀਆਂ ਕਿਉਂਕਿ ਜ਼ੋਮੈਟੋ ਦਾ ਕੰਮ ਕਰਨ ਕਰਦੇ ਹੋ, ਕਿਸ ਤਰ੍ਹਾਂ ਆਪਣਾ ਜਿਹੜਾ ਤੁਸੀਂ ਜੋਬ ਕਰਦੇ ਹੋ? ਕਿਉਂਕਿ ਮੈਂ ਅਕਸਰ ਦੇਖਦਾ ਕਿ ਜ਼ੋਮੈਟੋ ਵਰਕਰ ਜਿਹੜਾ ਹੁੰਦਾ ਉਸ ਨੂੰ ਇੱਕ ਥਾਂ ਤੋਂ ਔਡਰ ਲੈ ਕੇ ਦੂਸਰੀ ਥਾਂ ਤੱਕ ਜਾਣਾ ਪੈਂਦਾ, ਅਤੇ ਉਹ ਕਿਸ ਤਰ੍ਹਾਂ ਸਰਵਾਈਵ ਕਰਦੇ ਹੋ, ਫਿਰ ਕੰਮ ਕਿਸ ਤਰ੍ਹਾਂ ਕਰਦੇ ਹੋ?
ਬਾਕੀ ਮੁਸ਼ਕਿਲਾਂ ਤਾਂ ਆਉਂਦੀਆਂ ਹਨ, ਸ- ਸ਼ੁਰੂਆਤ ਵਿੱਚ ਮੁਸ਼ਕਿਲ ਤਾਂ ਆ ਰਹੀ ਸੀ, ਬਾਕੀ ਲਗਾਤਾਰ ਜਦੋਂ ਆਪਾਂ ਆਦਤ ਪੈ ਜਾਂਦੀ ਹੈ ਫਿਰ ਕਹਿੰਦੇ ਮੁਸ਼ਕਿਲ ਤਾਂ ਫਿਰ ਕੋਈ ਨਹੀਂ ਸਾਹਮਣੇ ਰਹਿੰਦੀ। ਅਤੇ ਜਿਹੜੇ ਸਾਡੇ ਫਲੀਟਿੰਗ ਕੋਚ ਆ ਸਾਡੇ, ਉਹਨਾਂ ਨੇ ਮਤਲਬ ਕਿ ਸਾਡੇ ਮੇਰਾ ਉਸ ਹਿਸਾਬ ਨਾਲ ਸੈਟਿੰਗ ਕੀਤੀ ਹੈ ਕਿ ਮੇਰੇ ਹੈਂਡੀਕੈਪ ਦਾ ਲਾਇਆ ਸਰਟੀਫਿਕੇਟ ਤਾਂ ਕਿ ਮੈਨੂੰ ਵੱਡੇ ਔਡਰ ਨਹੀਂ ਪੈਂਦੇ, ਮਤਲਬ ਕਿ ਜਿਹੜੇ ਉਹ ਉਚਾਈ ਵਾਲੇ ਜਿੱਦਾਂ ਪੌੜੀ ਚੜ੍ਹਨਾ, ਮੈਨੂੰ ਨੀਚੇ ਵਾਲੇ ਔਡਰ ਹੀ ਪੈਂਦੇ ਆ, ਤਾਂ ਉਹਨਾਂ ਸੌਖਾ ਰਹਿੰਦਾ ਆ। ਬਾਕੀ ਜਿੱਥੇ ਆਪਾਂ ਔਡਰ ਦੇਣਾ ਹੁੰਦਾ ਉੱਥੇ ਜਿਹੜਾ ਕਸਟਮਰ ਆ ਉਹ ਆਪਣੇ ਆਪ ਨੀਚੇ ਆ ਕੇ ਫੜ ਲੈਂਦਾ, ਕਿਉਂਕਿ ਉਹਨੂੰ ਦੱਸਿਆ ਹੁੰਦਾ ਹੈਂਡੀਕੈਪ ਆ।
ਅਤੇ ਅਕਸਰ ਕਈ ਵਾਰੀ ਇੱਦਾਂ ਵੀ ਹੋ ਜਾਂਦਾ ਕਿ ਲੋਕ ਜਿੱਦ ਕਰ ਬੈਠਦੇ, ਨਹੀਂ ਜੀ ਮੈਨੂੰ ਤਾਂ ਉੱਪਰ ਚਾਹੀਦਾ, ਫਿਰ ਉਹ ਕਿੱਦਾਂ ਤੁਸੀਂ ਐਡਜਸਟ ਕਰਦੇ ਹੋ?
ਹਾਂਜੀ। ਨਹੀਂ, ਇੱਕ ਅੱਧੀ ਵਾਰ ਇੱਕ ਗਾਹਕ ਇੱਦਾਂ ਹੋਇਆ ਆ, ਕਸਟਮਰ ਮੈਨੂੰ ਕਹਿੰਦਾ ਕਿ ਨਹੀਂ ਉੱਪਰ ਹੀ ਫੜਾ ਕੇ ਜਾਓ, ਅਤੇ ਫਿਰ ਜਿਹੜਾ ਸਿਕਿਉਰਿਟੀ ਗਾਰਡ ਸੀਗਾ ਉਹਨੂੰ ਫਿਰ ਫੜਾਤਾ ਔਡਰ, ਉਹਨੇ ਉੱਪਰ ਫੜਾ ਜਾਂਦਾ। ਬਾਕੀ ਉਸ ਤੋਂ ਬਾਅਦ ਤਾਂ ਨਹੀਂ ਇੱਦਾਂ ਦਿੱਕਤ ਆਈ।
ਬੁਰਾ ਵੀ ਲੱਗਦਾ ਹੋਣਾ ਕਈ ਲੋਕ ਜਿੱਦਾਂ ਇੱਦਾਂ ਤੰਗ ਪਰੇਸ਼ਾਨ ਵੀ ਕਰਦੇ ਆ,
ਆਹ ਬੁਰਾ ਤਾਂ ਲੱਗਦਾ ਪਰ ਕੀ ਕਰੀਏ ਹੁਣ, ਚਲੋ।
ਕਿਉਂਕਿ ਅਕਸਰ ਦੇਖਦੇ ਆ ਕੋਈ ਲੋਕ ਮਿਹਨਤ ਕਰਦੇ ਤੇ ਉਹਦੀਆਂ ਲੱਤਾਂ ਖਿੱਚਣ ਵਾਲੇ ਵੀ ਬੜੇ ਹੋ ਜਾਂਦੇ ਆ।
ਹਾਂਜੀ, ਕਈ ਕਹਿ ਦਿੰਦੇ ਆ ਜੀ ਤੁਸੀਂ ਆਹ ਕੰਮ ਕਾਹਤੇ ਕਰਦੇ। ਇੱਕ ਬੰਦਾ ਮੈਨੂੰ ਮਿਲਿਆ, ਸਿੰਘ ਅੰਮ੍ਰਿਤਧਾਰੀ ਸੀਗਾ, ਮੈਨੂੰ ਕਹਿੰਦਾ ਤੁਸੀਂ ਆਹ ਜ਼ੋਮੈਟੋ 'ਚ ਲੱਗੇ ਆ, ਇਹ 'ਚ ਤੁਸੀਂ ਚਿਕਨ ਵੀ ਲੈ ਕੇ ਜਾਂਦੇ ਇੱਦਾਂ, ਤੁਸੀਂ ਤਾਂ ਅੰਮ੍ਰਿਤਧਾਰੀ ਆ।
ਹੂੰ ਹਾਂਜੀ ਹੂੰ ਹੂੰ
ਮੈਂ ਕਿਹਾ ਦੇਖੋ ਜੀ, ਕੋਈ ਹੱਥ ਲਾਉਣਾ ਕੋਈ ਬੰਦਾ ਉਹ ਚਿਕਨ, ਅਸੀਂ ਤਾਂ ਆਪਣੀ ਜੋਬ ਕਰਦੇ ਹਾਂ, ਅਸੀਂ ਤੁਸੀਂ ਤਾਂ ਕਹੋ ਜੇ ਅਸੀਂ ਖਾਂਦੇ ਹੋਈਏ, ਅਸੀਂ ਤਾਂ ਆਪਾਂ ਕਿੱਤਾ ਕਰਦੇ ਹਾਂ।
ਹੂੰ
ਅੱਜ ਦੇ ਟਾਈਮ 'ਚ ਕੋਈ ਸਿੰਘ ਆ, ਇੱਕ ਮੈਂ ਆਪਾਂ ਦੇਖਦੇ ਹਾਂ ਵੀਡੀਓ ਕਿਸੇ ਦੀ ਦੇਖੀ ਸੀ, ਉਹ ਬੰਦਾ ਅਖਰੋੜਿਆਂ ਦਾ ਮਤਲਬ ਕਿ ਅਚਾਰ ਵੇਚਦਾ ਅੰਮ੍ਰਿਤਧਾਰੀ ਸਿੰਘ, ਉਹ ਕਹਿੰਦੇ ਕਿ ਅਸੀਂ ਤਾਂ ਕਿੱਤਾ ਕਰਦੇ ਹਾਂ, ਅਸੀਂ ਤਾਂ ਆਪਣਾ ਔਡਰ ਜਿੱਦਾਂ ਜਿਹੜਾ ਔਡਰ ਆਇਆ ਅਸੀਂ ਫੜਾ ਦਿੰਦੇ ਹਾਂ, ਅਸੀਂ ਤਾਂ ਆਪਣਾ ਕੰਮ ਕਰਨਾ ਹੀ ਆ।
ਹੂੰ ਬਈ ਕਹਿ ਸਕਦੇ ਆ ਕਿ ਕੰਮ ਕਰਨ ਵਾਲੇ ਨੂੰ ਬਹਾਨੇ, ਜੇ ਕੰਮ ਕਰਨਾ ਤਾਂ ਹਰ ਕੋਈ ਬੰਦਾ ਕਰ, ਜੇ ਨਹੀਂ ਕਰਨਾ ਤਾਂ ਬਹਾਨੇ ਜਿੰਨੇ ਮਰਜ਼ੀ ਕਰ ਲਓ।
ਹਾਂਜੀ, ਹਾਂ ਹਾਂ ਹਾਂਜੀ, ਕਿਉਂਕਿ ਲੋਕਾਂ ਨੇ ਸਾਨੂੰ ਪੈਸੇ ਨਹੀਂ ਦੇ ਦੇਣੇ, ਆਪਾਂ ਮਿਹਨਤ ਕਰਾਂਗੇ, ਮਿਹਨਤ ਕਰਕੇ ਖਾਵਾਂਗੇ। ਅਤੇ ਬਾਕੀ ਚਲੋ ਬਾਕੀ ਨੂੰ ਵੀ ਮਿਹਨਤ ਕਰਨੀ ਚਾਹੀਦੀ ਆ। ਜਿਹੜੇ ਅੱਜ ਦੇ ਟਾਈਮ 'ਚ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਜਾ ਰਹੀ ਹੈ, ਤੁਸੀਂ ਦੇਖ ਰਹੇ ਆ ਕਿ ਯੁਵਾ ਪੀੜ੍ਹੀ ਕਿੱਧਰ ਜਾ ਰਹੀ ਆ। ਆਪਣੇ ਲੋਕ ਜ਼ਿਆਦਾ ਬਾਹਰ ਨੂੰ ਭੱਜ ਰਹੇ ਆ। ਜੇ ਦੇਖਿਆ ਜਾਵੇ ਬਹੁਤ ਕੰਮ ਇੱਥੇ ਹੈਗਾ ਆ। ਆਪਾਂ ਕੁਝ ਦੇਖਦੇ ਹਾਂ ਕਿ ਇੱਕ ਬੰਦੇ ਨੇ ਆਪਣੀ ਪੂਰੀ ਗੱਡੀ ਨੂੰ ਉਹ ਰੇਹੜੀ ਦੇ ਰੂਪ ਵਿੱਚ ਦੇ ਦਿੱਤਾ ਆ ਅਤੇ ਕੰਮ ਕਰ ਰਹੇ ਆ। ਆਪਾਂ ਬਾਹਰ ਜਾਣ ਦੇ ਚੱਕਰ ਵਿੱਚ ਸਗੋਂ ਇਹਨੂੰ ਪੰਜਾਬ ਵਿੱਚ ਹੀ ਆਪਾਂ ਰਹਿ ਕੇ ਕੰਮ ਕਰ ਸਕਦੇ ਹਾਂ, ਜੇ ਆਪਾਂ ਕੰਮ ਕਰਨਾ ਚਾਹੀਏ ਤਾਂ। ਪਰ ਜਿਹਨੇ ਕੰਮ ਨਹੀਂ ਕਰਨਾ ਉਹ ਤਾਂ ਭਾਵੇਂ ਉਹਨੂੰ ਕਿ ਤੁਸੀਂ ਲੱਖਾਂ ਦਾ ਕਾਰੋਬਾਰ ਖੋਲ੍ਹ ਕੇ ਦਿਓ, ਉਹਨੇ ਤਾਂ ਵੀ ਨਹੀਂ ਕੰਮ ਕਰਨਾ।
ਅੱਛਾ, ਤੁਹਾਨੂੰ ਕਿੰਨੇ ਸਾਲ ਹੋ ਗਏ ਆ ਇਹ ਡਿਲੀਵਰੀ ਦਾ ਕੰਮ ਕਰਦੇ ਹੋਏ?
ਮੈਨੂੰ ਜ਼ੋਮੈਟੋ ਮੈਂ ਜੁਆਇਨ ਹੁਣ ਕੀਤੀ ਹੈ, ਇਸ ਤੋਂ ਪਹਿਲਾਂ ਮੈਂ ਸਵਿਗੀ 'ਚ ਕੰਮ ਕਰਦਾ ਸੀ। ਸਵਿਗੀ 'ਚ ਮੈਨੂੰ ਇਹ ਦਿੱਕਤ ਆ ਰਹੀ ਸੀ, ਫਿਰ ਅਰਨਿੰਗ ਘੱਟ ਹੋ ਰਹੀ ਸੀ ਅਤੇ ਇਸ ਕਰਕੇ ਫਿਰ ਮੈਂ ਉਸ ਤੋਂ ਬਾਅਦ ਜ਼ੋਮੈਟੋ ਜੁਆਇਨ ਕੀਤੀ ਆ। ਇਹਨੂੰ ਮੈਨੂੰ ਦੋ ਕੁ ਮਹੀਨੇ ਹੋ ਗਏ ਜ਼ੋਮੈਟੋ ਜੁਆਇਨ ਕੀਤੀ।
ਅ, ਅੱਛਾ ਕੰਮ ਹੈ, ਪੈਸਾ ਮਤਲਬ ਆਪਣਾ ਘਰ ਪਰਿਵਾਰ ਵਧੀਆ ਚੱਲ ਜਾਂਦਾ ਹੈ?
ਬਸ ਜਿੰਨਾ ਕੁ ਗੁਜ਼ਾਰੇ ਜੋਗਾ ਚਲੋ ਉਹਨਾਂ ਕੁ ਮਹਾਰਾਜ ਕਿਰਪਾ ਨਾਲ ਹੋ ਜਾਂਦਾ।
ਅੱਛਾ ਰਜਿੰਦਰ ਜੀ, ਇੱਕ ਗੱਲ ਜਾਣਨਾ ਚਾਹੁੰਦਾ ਕਿ ਘਰ ਦੇ ਵਿੱਚ ਤੁਸੀਂ, ਮੈਂ ਹੁਣ ਤੁਹਾਡੇ ਕੋਲ ਆਇਆ ਵਾਂ ਕਿ ਤੁਸੀਂ ਇੱਕ ਛੋਟੇ ਜਿਹੇ ਕਮਰੇ ਵਿੱਚ ਆਪਣਾ ਜੀਵਨ ਬਸਰ ਕਰ ਰਹੇ ਹੋ, ਤੁਸੀਂ ਹੋ, ਤੁਹਾਡੇ ਵਾਈਫ ਹੈ, ਤੇ ਕਿਸ ਤਰ੍ਹਾਂ ਸਰਵਾਈਵ ਕਰਦੇ ਹੋ? ਮਤਲਬ ਘਰ-ਬਾਰ ਕਿਵੇਂ, ਮਤਲਬ ਐਡਜਸਟ ਕਿਵੇਂ ਕਰਦੇ ਹੋ? ਕਿਉਂਕਿ ਤੁਸੀਂ ਇੱਕ ਛੋਟੇ ਜਿਹੇ ਕਮਰੇ 'ਚ, ਮੈਂ ਆਇਆ ਤਾਂ ਤੁਸੀਂ ਜ਼ਮੀਨ 'ਤੇ ਬੈਠੇ ਹੋ, ਮਦਰ ਤੁਹਾਡੇ ਬੈਠੇ ਨੇ, ਉਹ ਵੀ ਕੁਛ ਇਸ ਤਰ੍ਹਾਂ ਦੀ ਹਾਲਤ 'ਚ ਨਹੀਂ ਲੱਗ ਰਹੇ, ਚੰਗੀ ਹਾਲਤ ਦੇ ਵਿੱਚ।
ਦੇਖੋ ਜੀ, ਮੈਂ ਮੇਰੇ ਨਾਨਾ ਜੀ ਅਤੇ ਨਾਨੀ, ਉਹਨਾਂ ਨੇ ਮੈਨੂੰ ਛੋਟੇ ਹੁੰਦੇ ਇੱਥੇ ਪਹਿਲਾਂ ਆਪਾਂ ਰਹਿੰਦੇ ਸੀ ਬਾਲ ਸਿੰਘ ਨੇ ਬਸਤੀ ਜੋਧੇਵਾਲ, ਉੱਥੇ ਲੈ ਆਂਦਾ ਸੀਗਾ ਅਤੇ ਮਾਤਾ ਜਿਹੜੇ ਉਹਨਾਂ ਦਾ ਡਿਵੋਰਸ ਕਰਾ ਤਾ ਸੀ ਡੈਡੀ ਨਾਲ, ਅਤੇ ਉਸ ਤੋਂ ਬਾਅਦ ਨਾਨੀ ਨੇ ਨਾਨਾ ਜੀ ਚੜ੍ਹਾਈ ਕਰਕੇ ਅਤੇ ਨਾਨੀ ਨੇ ਉਹ ਮਕਾਨ ਵੇਚ ਕੇ ਆਹ ਜਗ੍ਹਾ ਲੈ ਕੇ ਦਿੱਤੀ ਸੀ, ਬਾਕੀਆਂ ਨੂੰ ਹਿੱਸਾ ਦੇ ਦਿੱਤਾ ਸੀ ਮਾਮਾ ਜੀ ਨੂੰ। ਅਤੇ ਹੁਣ ਨਾਨੀ ਨੂੰ ਐਕਸਪਾਇਰ ਹੋ ਗਏ ਦੋ ਕੁ ਸਾਲ ਹੋ ਗਏ ਆ, ਅਤੇ ਉਸ ਤੋਂ ਬਾਅਦ ਇਹਨਾਂ ਨੇ ਮਾਮਾ ਜੀ ਨੇ ਮਤਲਬ ਕਿ ਧੋਖੇ ਨਾਲ ਰਜਿਸਟਰੀ ਮੇਰੇ ਕੋਲ ਲੈ ਲਈ ਅਤੇ ਹੁਣ ਉਸ ਤੋਂ ਬਾਅਦ ਇਹਨਾਂ ਨੇ ਮੇਰੀ ਮਾਤਾ ਕੋਲ ਧੋਖੇ ਨਾਲ ਸਾਈਨ ਕਰਾਏ ਅਤੇ ਜਗ੍ਹਾ ਆਪਣੇ ਕਬਜ਼ੇ 'ਚ ਕਰ ਲਈ।
ਅੱਛਾ, ਤੁਸੀਂ ਇੱਕ ਇਲਜ਼ਾਮ ਵੀ ਕਹਿ ਸਕਦੇ ਹਾਂ ਜਾਂ ਕਹਿ ਸਕਦੇ ਤੁਹਾਡੇ ਨਾਲ ਜੋ ਵੀ ਹੋਇਆ, ਤੇ ਮਤਲਬ ਤੁਹਾਡੀ ਹਾਲਾਤ ਦੇਖਣ ਤੋਂ ਤੋਂ ਬਾਅਦ ਵੀ ਇਹ ਤੁਹਾਡੇ ਨਾਲ ਇੰਨਾ ਕੁਝ ਹੋ ਰਿਹਾ?
ਦੇਖੋ ਜੀ, ਅੱਜ ਕੱਲ੍ਹ ਤੁਹਾਨੂੰ ਮੈਂ ਪਹਿਲੀ ਗੱਲ ਦੱਸੀ ਹੈ ਕਿ ਅੱਜ ਕੱਲ੍ਹ ਖੂਨ ਖੂਨ ਨਹੀਂ ਰਿਹਾ, ਪਾਣੀ ਹੋ ਗਿਆ ਹੈ। ਸਕੇ ਕੋਈ ਨਹੀਂ, ਅੱਜ ਕੱਲ੍ਹ ਸਾਰਿਆਂ ਨੂੰ ਜਗ੍ਹਾ ਦਾ ਲਾਲਚ ਆ ਕਿ ਜਗ੍ਹਾ ਜ਼ਮੀਨ ਪਿੱਛੇ ਕੋਈ ਵੀ ਰਿਸ਼ਤਾ ਨਹੀਂ ਹੈ ਰਹਿ ਗਿਆ। ਅਤੇ ਬਾਕੀ ਜੇ ਮੈਨੂੰ ਇਹ ਦੁੱਖ ਆਉਂਦਾ ਕਿ ਜੇ ਉਹਨਾਂ ਨੂੰ ਇੰਨਾ ਹੀ ਦੁੱਖ ਸੀਗਾ, ਸਾਨੂੰ ਇੱਥੇ ਨਾ ਲੈ ਕੇ ਆਉਂਦੇ, ਮੈਨੂੰ ਜਿੱਦਾਂ ਉੱਥੇ ਸੀ ਮ ਮੇਰੇ ਪਿਓ ਦੇ ਕੋਲ, ਬਾਪੂ ਕੋਲ ਛੱਡ ਦਿੰਦੇ, ਭਾਵੇਂ ਉਹ ਮਾਰਦੇ ਰੱਖਦੇ ਜੋ ਮਰਜ਼ੀ ਕਰਦੇ। ਹੁਣ ਅੱਜ ਦੇ ਟਾਈਮ 'ਚ ਮੇਰਾ ਚਲੋ ਮੇਰੇ ਵਿਆਹ ਤੋਂ ਬਾਅਦ ਸਗੋਂ ਜੋ ਮੈਂ ਹੁਣ ਮੈਨੂੰ ਤਾਂ ਦੁੱਖ ਸਹਿਣੇ ਕਰਨੇ ਪੈ ਰਹੇ ਆ, ਮੇਰੀ ਵਾਈਫ ਨੂੰ ਵੀ ਉਹ ਦੁੱਖ ਸਹਿਣੇ ਕਰਨੇ ਪੈ ਰਹੇ ਆ। ਸਗੋਂ ਇਹਦਾ ਕੋਈ ਕਸੂਰ ਨਹੀਂ, ਇਹਨਾਂ 'ਤੇ ਗਲਤ ਇਲਜ਼ਾਮ ਲਾਏ ਜਾ ਰਹੇ ਆ, ਬਹੁਤ ਗੰਦੀਆਂ ਤੋਹਮਤਾਂ ਲਾ ਰਹੇ ਆ। ਮੈਨੇ ਮੇਰੇ ਜਿਹੜੇ ਸਹੁਰਾ ਸਾਹਿਬ ਆ, ਉਹਨਾਂ 'ਤੇ ਚੋਰੀ ਦਾ ਇਲਜ਼ਾਮ ਲਾਇਆ ਗਿਆ ਇਹਨਾਂ ਨੇ ਝੂਠਾ। ਕਹਿੰਦੇ ਕਿ ਉਹ ਮਿਣਤੀ ਕਰਨ ਵਕੀਲ ਨੇ ਇੱਕ ਬੰਦਾ ਭੇਜਿਆ ਸੀ, ਉਹ ਸਾਡੇ ਨਾਲ ਆਇਆ ਸੀ ਅਤੇ ਮੇਰੇ ਸਹੁਰੇ ਸਾਹਿਬ ਉਹਦੀ ਕੁਦਰਤੀ ਨਾਲ ਆਏ ਸੀ। ਅਤੇ ਕਿਉਂਕਿ ਹੈਲਪ ਮੈਂ ਤਾਂ ਤੁਹਾਨੂੰ ਪਤਾ ਤੁਰ ਨਹੀਂ ਸਕਦਾ, ਮੈਂ ਤਾਂ ਹੈਲਪ ਲੈਣੀ ਆ, ਅਤੇ ਜਗ੍ਹਾ ਜੇ ਆਪਣੇ ਨਾਂ ਬੋਲਦੀ ਅਸੀਂ ਤਾਂ ਹੀ ਕਰਾਂਗੇ ਮਿਣਤੀ। ਜੇ ਵਕੀਲ ਨੇ ਕਿਹਾ ਨਕਸ਼ਾ ਤਿਆਰ ਕਰਨਾ, ਉਹ ਬੰਦਾ ਮਿਣਤੀ ਕਰਕੇ ਗਿਆ ਨਾਲ ਦੇ ਕਮਰੇ 'ਚ, ਇਹਨਾਂ ਨੇ ਅੰਦਰ ਕੈਮਰੇ ਲਾਏ ਸੀ। ਇਹਨਾਂ ਨੇ ਬਾਅਦ 'ਚ ਮਤਲਬ ਕਿ ਉਹ 'ਚ ਕੁਛ ਨਹੀਂ ਅਸੀਂ ਕੀਤਾ, ਮਿਹਨਤੀ ਕੀਤੀ ਆ। ਜਿਹੜਾ ਟਰੰਕ ਜਿਹਾ ਸੀਗਾ ਖਾਲੀ, ਉਹ ਸਾਈਡ 'ਤੇ ਕੀਤਾ। ਇਹਨੇ ਬਾਅਦ 'ਚ ਕੀ ਰਿਪੋਰਟ ਕਰਾਤੀ ਪੁਲਿਸ ਜਾ ਕੇ ਕਿ ਇਹ ਚੋਰੀ ਕਰਨ ਆਏ ਸੀ, ਇੱਕ ਲੱਖ ਪੱਚੀ ਹਜ਼ਾਰ ਚੋਰੀ ਕੀਤਾ।
ਅਤੇ ਉਸ ਤੋਂ ਬਾਅਦ ਇਹਨੇ ਇੱਕ ਮੇਰੇ 'ਤੇ ਹੋਰ ਕੇਸ ਪਾਤਾ ਕਿ ਕਿ ਇਹ ਇਹਨੇ ਨਸ਼ਿਆਂ ਦਾ ਰਿਪੋਰਟ
ਆਪਣੇ ਹੀ ਪਰਿਵਾਰ ਦੇ ਜਿਹੜੇ ਮਾਮਾ ਜੀ ਤੁਹਾਡੇ, ਜਿਹਨੂੰ ਕਹਿੰਦੇ ਆ ਤੁਸੀਂ ਮਾਮਾ ਜੀ, ਤੁਹਾਡੇ ਮਾਮਾ ਜੀ ਨੇ ਹੀ ਤੁਹਾਡੇ ਤੇ ਇਲਜ਼ਾਮ ਲਗਾਤੇ?
ਹਾਂਜੀ, ਮਾਮਾ ਜੀ ਨੇ ਲਵਾਏ। ਹਾਲਾਂਕਿ ਮੈਂ ਨਸ਼ਿਆਂ ਦੀ ਰਿਪੋਰਟ ਕਿਉਂ ਦੇਣੀ? ਮੈਂ ਤਾਂ ਖੁਦ ਕੀਰਤਨ ਕਰਦਾ ਆ, ਮੈਂ ਕਿੱਥੇ।
ਤੇ ਬੁਰਾ ਲੱਗਦਾ ਹੋਣਾ ਵੀ ਆਪਣਾ ਪਰਿਵਾਰ ਵੀ ਮੈਂ ਹੈਂਡੀਕੈਪਟ ਹਾਂ, ਫਿਰ ਵੀ ਮੇਰੇ ਤੇ ਇੱਦਾਂ ਦੀਆਂ ਤੋਹਮਤਾਂ ਲਾ ਰਿਹਾ, ਮੇਰੀ ਹੈਲਪ ਤਾਂ ਕੀ ਕਰਨੀ, ਉਲਟਾ ਮੈਨੂੰ ਤੰਗ ਪਰੇਸ਼ਾਨ।
ਦੁੱਖ ਤਾਂ ਲੱਗ ਰਿਹਾ ਕਿਉਂਕਿ ਇਹ ਕਿਉਂਕਿ ਜੇ ਇੰਨਾ ਚਿਰ ਪਾਲਿਆ ਆ ਅਤੇ ਅਸੀਂ ਵੀ ਚਲੋ ਉਹਨਾਂ ਦਾ ਸ਼ੁਕਰੀਆ ਕਰਦੇ ਹਾਂ, ਪਰ ਹੁਣ ਜੇ ਪਾਲ ਕੇ ਤੁਸੀਂ ਆਹ ਕੰਮ ਕਰੋਗੇ, ਇਹ ਤਾਂ ਤੁਸੀਂ ਆਪ ਦੇਖੋ, ਪਰਮਾਤਮਾ ਜਾਣਦਾ ਆ। ਜੇ ਕਿਸੇ ਨੂੰ ਜਾਂ ਤਾਂ ਕੋਈ ਚੀਜ਼ ਦੇਵੋ ਨਾ, ਇਸ ਤੋਂ ਚੰਗਾ ਤਾਂ ਪਰਮਾਤਮਾ ਸਹੀ ਹੈ, ਜਿਹੜੇ ਆਪਾਂ ਮੰਗਦੇ ਹਾਂ ਜੇ ਦਿੰਦਾ ਆ ਸਾਨੂੰ ਅਤੇ ਉਹ ਖੋਹਦਾ ਨਹੀਂ ਹੈਗਾ। ਪਰ ਇਹ ਆ ਅੱਜ ਦੇ ਟਾਈਮ 'ਚ
ਕਹਿ ਸਕਦੇ ਆ ਸੰਸਕਾਰ ਬੋਲਦੇ ਆ ਤੁਹਾਡੇ, ਹਜੇ ਵੀ ਤੁਸੀਂ ਇੰਨੇ ਪਿਆਰ ਨਾਲ ਗੱਲ ਕਰ ਰਹੇ ਹੋ।
ਚਲੋ ਮਹਾਰਾਜ ਨੇ ਕਿਹਾ ਹੈ ਨਾ, ਮਿੱਠਾ ਲੱਗੇ ਤੇਰਾ ਭਾਣਾ, ਉਹਦੇ ਭਾਣੇ ਵਿੱਚ ਹੀ ਰਹਿ ਰਹੇ ਹਾਂ। ਅਤੇ ਬਾਕੀ ਮਹਾਰਾਜ ਦੇ ਡੋਰੀ ਰੱਖੀ ਹੈ, ਸਵੇਰੇ ਸ਼ਾਮ ਗੁਰੂ ਮਹਾਰਾਜ ਦੇ ਕੀਰਤਨ ਕਰੀਦਾ, ਸ਼ੁਕਰਾਨਾ ਕਰੀਦਾ, ਮਹਾਰਾਜ ਅੱਗੇ ਅਰਦਾਸ ਕਰੀਦੇ ਜੇ ਤੂੰ ਹੀ ਸਾਨੂੰ ਇਹ ਦਲਦਲ 'ਚੋਂ ਬਾਹਰ ਕੱਢਣਾ, ਸਾਡਾ ਹੱਲ ਕਰਨਾ ਮਸਲੇ ਦਾ। ਬਾਕੀ ਸਾਡੀ ਕਿਸੇ ਅੱਗੇ ਗੁਜ਼ਾਰਿਸ਼ ਹੈ, ਕੋਈ ਬੰਦਾ ਵਧੀਆ ਬੰਦਾ, ਕੋਈ ਵੱਡਾ ਬੰਦਾ ਦੇਖ ਰਿਹਾ ਕਿ ਸਾਨੂੰ ਹੈਲਪ ਹੋ ਸਕੇ, ਸਾਨੂੰ ਪੰਜਾਹ ਗਜ ਦੀ ਜਗ੍ਹਾ 'ਚ ਲੈ ਦਿੱਤੀ ਜਾਵੇ ਤਾਂ ਕਿ ਅਸੀਂ ਮੈਂ ਮਿਹਨਤ ਕਰਕੇ ਬਣਾ ਲਵਾਂਗਾ। ਬਾਕੀ
ਹੁਣ ਅ, ਤੁਸੀਂ ਗੁਰਦੁਆਰਾ ਸਾਹਿਬ ਦੀ ਗੱਲ ਕੀਤੀ ਸੀ ਕਿ ਮੈਂ ਗੁਰਦੁਆਰਾ ਸਾਹਿਬ ਕੀਰਤਨ ਰਾਗੀ ਹਾਂ, ਪਾਠੀ ਹਾਂ, ਹੈ ਨਾ? ਅਤੇ ਗੁਰਦੁਆਰਾ ਸਾਹਿਬ ਵੱਲੋਂ ਤੁਹਾਨੂੰ ਕਦੀ ਅ, ਮਤਲਬ ਕੋਈ ਹੈਲਪ ਨਹੀਂ ਮਿਲੀ ਇੱਦਾਂ ਦੀ?
ਨਹੀਂ, ਗੁਰਦੁਆਰਾ ਸਾਹਿਬ ਨਹੀਂ ਨਹੀਂ ਹੈਲਪ, ਤੁਹਾਨੂੰ ਪਤਾ ਅੱਜ ਇਹਨੇ ਗੁਰਦੁਆਰਾ ਜਿੱਥੇ ਮੈਂ ਡਿਊਟੀ ਕਰ ਰਿਹਾ, ਇੰਨਾ ਹਾਈ ਪ੍ਰੋਫਾਈਲ ਗੁਰਦੁਆਰਾ ਨਹੀਂ ਹੈਗਾ, ਲੋਅਰ ਇਹ ਗੁਰਦੁਆਰਾ ਸਾਹਿਬ ਹੈ, ਮਤਲਬ ਕਿ ਡਿਊਟੀ ਟਾਈਪ ਹੀ ਹੋ ਰਿਹਾ, ਮਤਲਬ ਸੰਗਤ ਘੱਟ ਹੀ ਹੁੰਦੀ ਆ ਅਤੇ ਮਤਲਬ ਤਨਖਾਹ ਹੀ ਇਕੱਲੀ ਆ ਉੱਥੇ।
ਤੇ ਅੱਜ ਤੱਕ ਕੋਈ ਐਨ ਜੀ ਓ ਵਾਲੇ ਜਾਂ ਕੋਈ ਸੰਸਥਾ ਵਾਲੇ ਕਦੀ ਨਹੀਂ ਆਏ ਤੁਹਾਡੀ ਐਸਾ ਹੈਲਪ ਕਰਨ ਵਾਸਤੇ? ਕਿਉਂਕਿ ਤੁਸੀਂ ਅ, ਮੈਂ ਦੇਖ ਰਿਹਾ ਤੁਹਾਡੇ ਵਾਈਫ ਵੀ ਹੈਂਡੀਕੈਪਟ।
ਨਹੀਂ ਨਹੀਂ, ਹਾਂਜੀ ਵਾਲੇ ਨਹੀਂ ਕੋਈ ਆਇਆ ਸਾਡੇ। ਪਹਿਲਾਂ ਵੀ ਕਿਸੇ ਪੱਤਰਕਾਰ ਨੇ ਇੰਟਰਵਿਊ ਲਿਆ ਸੀ, ਅਸੀਂ ਉਦੋਂ ਵੀ ਰਿਕੁਐਸਟ ਕੀਤੀ ਸੀ, ਪਰ ਕੋਈ ਆਇਆ ਨਹੀਂ। ਹਾਂਜੀ।
ਕੀ ਅਪੀਲ ਕਰਨਾ ਚਾਹੋਗੇ? ਦਰਸ਼ਕ ਦੇਖ ਰਹੇ ਨੇ, ਲੋਕ ਦੇਖ ਰਹੇ ਨੇ, ਦਾਨੀ ਸੱਜਣ ਬੜੇ ਨੇ ਜਿਹੜੀ ਤੁਹਾਡੀ ਹੈਲਪ ਕਰ ਸਕਦੇ ਨੇ। ਵੈਸੇ ਤਾਂ ਤੁਸੀਂ ਕਿਰਤ ਕਰਕੇ ਖਾ ਰਹੇ ਹੋ, ਪਰ ਫਿਰ ਵੀ ਜਿਸ ਤਰ੍ਹਾਂ ਤੁਸੀਂ ਰਹਿ ਰਹੇ ਹੋ, ਅ, ਮੈਨੂੰ ਨਹੀਂ ਲੱਗਦਾ ਤੁਸੀਂ ਇਹ 'ਚ ਖੁਸ਼ ਹੈਗੇ।
ਖੁਸ਼ ਤਾਂ ਹੈ ਨਹੀਂ, ਪਰ ਉਹਦੀ ਰਜ਼ਾ 'ਚ ਰਹਿ ਰਹੇ ਹਾਂ। ਬਾਕੀ ਜੇ ਕੋਈ ਦਾਨੀ ਪੁਰਸ਼, ਕੋਈ ਬੰਦਾ ਉਸ ਦੇਖ ਰਿਹਾ ਸਾਡੀ ਹੈਲਪ ਕਰ ਸਕਦਾ, ਸਾਨੂੰ ਪੰਜਾਹ ਕੁ ਗਜ ਜਗ੍ਹਾ ਜੇ ਦੇ ਲੈ ਕੇ ਦੇ ਦੇਵੇ ਤਾਂ ਅਸੀਂ ਚਲੋ ਮਿਹਨਤ ਕਰਕੇ ਮੈਂ ਬਣਾ ਲਵਾਂਗਾ ਆਪ, ਜਿੰਨੀ ਕੋਈ ਹੈਲਪ ਕਰਦੇ, ਕਿਉਂਕਿ ਸਾਡੀ ਇੰਨੀ ਜਗ੍ਹਾ 'ਚ ਸਾਡੀ ਮੇਰੀ ਮਾਤਾ ਵੀ ਔਖਾ ਹੋ ਗਿਆ, ਉਹਨਾਂ ਦੀ ਲੱਤਾਂ ਵੀ ਹੁਣ ਖੜ੍ਹ ਗਈਆਂ, ਚੱਲ ਫਿਰ ਨਹੀਂ ਸਕਦੇ ਮਾਤਾ, ਕਿਉਂਕਿ ਇੱਕ ਕਮਰੇ 'ਚ ਤੁਹਾਨੂੰ ਪਤਾ ਰਹਿਣਾ ਬੰਦਾ ਉੱਦਾਂ ਹੀ ਦਿਮਾਗ ਵੀ ਉਹਨਾਂ ਦਾ ਇੱਦਾਂ ਦਾ ਹੋ ਗਿਆ ਆ ਮਾਤਾ ਜੀ ਦਾ, ਅਤੇ ਬੜਾ ਦਿੱਕਤ ਆ ਰਹੀ ਆ।
ਅ, ਸੋ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਦੇ ਹੌਸਲੇ ਕਿੰਨੇ ਬੁਲੰਦ ਨੇ। ਹੈਂਡੀਕੈਪ ਹੋਣ ਦੇ ਬਾਵਜੂਦ ਵੀ ਅ, ਮਿਹਨਤ ਕਰਕੇ ਜਿਹੜਾ ਖਾਣਾ ਅੱਛਾ ਸਮਝਦਾ ਹੈ, ਤਾਂ ਐਸੇ ਜਾਗਦੇ ਜ਼ਮੀਰ ਵਾਲੇ ਲੋਕਾਂ ਕੋਲ ਤਾਂ ਕਿਸੇ ਬੂਰੇ ਹੱਥ ਵੀ ਨਹੀਂ ਅੱਡਿਆ ਜਾਂਦਾ। ਲੇਕਿਨ ਗੱਲਬਾਤ ਕਰ ਲੈਂਦੇ ਆ ਉਸਦੀ, ਇਸ ਨੌਜਵਾਨ ਦੀ ਪਤਨੀ ਨਾਲ ਕਿ ਕਿਸ ਤਰ੍ਹਾਂ ਆਪਣਾ ਜੀਵਨ ਬਸਰ ਕਰਦੇ ਨੇ, ਕਿਉਂਕਿ ਹਰ ਇੱਕ ਔਰਤ ਦਾ ਸੁਪਨਾ ਹੁੰਦਾ ਕਿ ਮੈਂ ਆਪਣੇ ਘਰ ਜਾਵਾਂ, ਅ, ਵਧੀਆ ਜ਼ਿੰਦਗੀ ਬਤੀਤ ਕਰਾਂ। ਅ, ਬਤੀਤ ਕਰਦੇ ਹੋ?
ਸਰ, ਮੈਂ ਤਾਂ ਜਿੱਦਾਂ ਹੈਗੀ ਹਾਂ, ਮੈਂ ਤਾਂ ਉੱਦਾਂ ਰਹੂੰਗੀ ਕਿ ਜਿੱਦਾਂ ਮੇਰਾ ਆਉਣ ਵਾਲਾ ਪਰਿਵਾਰ ਲਈ ਮੈਨੂੰ ਛੱਤ ਚਾਹੀਦੀ ਆ। ਮੇਰਾ ਤਾਂ ਕੋਈ ਨਹੀਂ, ਮੈਂ ਅੱਜ ਹੈਗੀ ਹਾਂ, ਕੱਲ੍ਹ ਜੇ ਨਹੀਂ ਵੀ ਮੇਰੇ ਮੈਂ ਹੋਊਂਗੀ ਤਦੀ ਪਰਿਵਾਰ ਵਧੂਗਾ। ਜੇ ਮੈਂ ਹੀ ਨਹੀਂ ਰਹੂੰਗੀ ਤਾਂ ਪਰਿਵਾਰ ਕਿੱਥੋਂ ਵਧੂ? ਛੱਤ ਸਾਨੂੰ ਇੰਨੀ ਕੁ ਸਰਕਾਰ ਵੱਲੋਂ ਹੈਲਪ ਚਾਹੀਦੀ।
ਕਿਸ ਤਰ੍ਹਾਂ ਮਾਣ ਮਹਿਸੂਸ ਕਰਦੇ ਹੋ, ਤੁਹਾਡੇ ਜਿਹੜੇ ਹਸਬੈਂਡ ਹੈ ਮਿਹਨਤ ਕਰਕੇ ਤੁਹਾਨੂੰ ਕਿਰਤ ਕਰਕੇ ਰੋਟੀ ਖਵਾ ਰਹੇ ਨੇ?
ਸਰ, ਉਹਨਾਂ ਦਾ ਮੈਨੂੰ ਬਹੁਤ ਮਾਣ ਆ ਉਹਨਾਂ 'ਤੇ ਵੀ ਉਹ ਮੈਨੂੰ ਦੇਖੋ ਦੋ ਟਾਈਮ ਦੀ ਰੋਟੀ ਵਧੀਆ ਦੇਈ ਜਾਂਦੇ ਆ। ਮੈਨੂੰ ਇੰਨਾ ਉਹਨਾਂ ਦਾ ਹੈਗਾ, ਕਦੇ ਲੋਕ ਮੈਂ ਹੋ ਹੋਰਾਂ ਵੱਲ ਵੀ ਦੇਖਦੀ ਹਾਂ, ਵਧੀਆ ਨਹੀਂ ਆ ਵੀਡੀਓ ਦੇਖਦੀ ਹਾਂ, ਹਸਬੈਂਡ ਇੰਨਾ ਕਰਦੇ ਆ। ਮੇਰੇ ਹਸਬੈਂਡ ਬਹੁਤ ਚੰਗੇ ਆ, ਮੈਨੂੰ ਬਹੁਤ ਖੁਸ਼ ਰੱਖਦੇ ਆ। ਜਿੱਦਾਂ ਹੈਗੇ ਮੈਂ ਬਹੁਤ ਖੁਸ਼ ਰਹਿੰਦੀ ਹਾਂ।
ਕੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਦਾ ਤੁਸੀਂ ਜੀਵਨ ਬਤੀਤ ਕਰ ਕਰਨਾ ਕਰਦੇ ਪਏ ਹੋ? ਤੇ ਹਰ ਕਿਸੇ ਦੀ ਖੁਆਇਸ਼ ਹੁੰਦੀ ਹੈ, ਤੁਹਾਡੀ ਵੀ ਕਈ ਖੁਆਇਸ਼ਾਂ ਹੋਣਗੀਆਂ ਕਿ ਆਉਣ ਵਾਲਾ ਸਮਾਂ ਸਾਡਾ ਵਧੀਆ ਹੋਵੇ, ਜਿਹੜੇ ਤੁਹਾਡੇ ਬੱਚੇ ਹੋਣ ਉਹਨਾਂ ਕੋਲ ਕਿਸੇ ਚੀਜ਼ ਦੀ ਕਮੀ ਨਾ ਹੋਵੇ।
ਹਾਂਜੀ ਸਰ, ਸੁਪਨੇ ਤਾਂ ਬਹੁਤ ਸੀਗੇ ਸਾਡੇ, ਹੁਣ ਕੀ ਕਰੀਏ, ਮਜਬੂਰੀਆਂ ਇਹੋ ਜਿਹੀਆਂ ਪੈ ਗਈਆਂ ਆ ਜਿਹੜੇ ਸੁਪਨੇ ਸਾਡੇ ਆਪਣੇ ਆਪ ਹੀ ਸੁਪਨੇ ਮਾਰਨੇ ਪੈ ਗਏ।
ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ, ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ ਆਪਣੇ ਬਾਰੇ?
ਹਾਂਜੀ ਸਰ, ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਥੋੜ੍ਹੀ ਮ ਜਗ੍ਹਾ ਦਿੱਤੀ ਜਾਵੇ, ਪੰਜਾਹ ਗਜ ਜਗ੍ਹਾ ਚਾਹੇ ਲੈ ਕੇ ਦੇ ਦਿਓ, ਅਸੀਂ ਆਪਣੀ ਆਪੇ ਪਾ ਲਾਂਗੇ। ਬਾਕੀ ਅਸੀਂ ਮਿਹਨਤ ਮੇਰੇ ਹਸਬੈਂਡ ਕਰਦੇ ਆ ਦਿਨ ਰਾਤ।
ਬਣਾ ਲਓਗੇ ਆਪੇ?
ਹਾਂਜੀ, ਆਪੇ ਬਣਾ ਲਾਂਗੇ ਅਸੀਂ। ਹਾਂਜੀ, thank you.
ਉਸ ਨੌਜਵਾਨ ਦੀ ਮਾਤਾ ਜੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਇਹ ਆਪਣਾ ਜੀਵਨ ਬਤੀਤ ਕਰ ਰਹੇ ਨੇ, ਕਿਉਂਕਿ ਇਕਲੌਤਾ ਪੁੱਤ ਹੈ ਔਰ ਉਹ ਵੀ ਹੁਣ ਹੈਂਡੀਕੈਪ ਹੈ, ਉਸਦੀ ਪਤਨੀ ਵੀ ਹੈਂਡੀਕੈਪਟ ਹੈ, ਕਿਵੇਂ ਕਿਸ ਤਰ੍ਹਾਂ ਆਪਣੀ ਜਿਹੜੀ ਜੀਵਨ ਬਤੀਤ ਕਰ ਰਹੇ ਨੇ। ਮਾਤਾ ਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਕਰਮਜੀਤ।
ਮਾਤਾ ਜੀ, ਕਿਸ ਤਰ੍ਹਾਂ ਅ, ਤੁਹਾਡਾ ਬੇਟਾ ਜਿਹੜਾ ਮਿਹਨਤ ਕਰਕੇ ਤੁਹਾਨੂੰ ਅ, ਜਿਹੜਾ ਮਤਲਬ ਪਾਲ ਰਿਹਾ ਹੈ?
ਮਿਹਨਤ ਕਰਕੇ ਪਾਲਦਾ। ਹਾਂਜੀ।
ਅਕਸਰ ਅਸੀਂ ਦੇਖਦੇ ਹਾਂ ਮਾਂ-ਬਾਪ ਬੱਚਿਆਂ ਨੂੰ ਪਾਲਦੇ ਨੇ, ਅ, ਸੁਪਨੇ ਹੁੰਦੇ ਆ, ਅੱਜ ਬੱਚਾ ਤੁਹਾਡੀ ਹੈਲਪ ਕਰ ਰਿਹਾ, ਤੁਹਾਡੇ ਨਾਲ ਰਹਿ ਰਿਹਾ।
ਕਰਦਾ ਠੀਕ ਆ। ਹਾਂਜੀ, ਮਿਹਨਤ ਕਰਦਾ ਤੇ ਠੀਕ ਕਰਦਾ, ਹੈਲਪ ਕਰਦਾ, ਠੀਕ।
ਇਹ ਸੀ ਉਸ ਨੌਜਵਾਨ ਦੀ ਕਹਾਣੀ ਜੋ ਕਿ ਹੈਂਡੀਕੈਪ ਹੋਣ ਦੇ ਬਾਵਜੂਦ ਆਪਣੇ ਪਰਿਵਾਰ ਨੂੰ ਕਿਰਤ ਕਰਕੇ, ਖੂਨ ਪਸੀਨੇ ਦੀ ਕਮਾਈ ਕਰਕੇ ਆਪਣੇ ਪਰਿਵਾਰ ਨੂੰ ਪਾਲ ਰਿਹਾ। ਲੇਕਿਨ ਅਸੀਂ ਵੀ ਤੁਹਾਨੂੰ ਇਹਨਾਂ ਵੱਲੋਂ ਇੱਕ ਅਪੀਲ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਲੋਕਾਂ ਦੀ ਸਾਨੂੰ ਜ਼ਰੂਰ ਹੈਲਪ ਕਰਨੀ ਚਾਹੀਦੀ ਹੈ। ਅਕਸਰ ਅਸੀਂ ਦੇਖਦੇ ਹਾਂ ਲੋਕ ਸਾਨੂੰ ਅ, ਰੋਡਾਂ ਤੇ ਮਿਲਦੇ ਨੇ, ਚੰਗੇ ਭਲੇ ਹੱਥ ਪੈਰ ਸਲਾਮ ਸਹੀ ਸਲਾਮਤ ਹੁੰਦੇ ਨੇ, ਲੇਕਿਨ ਉਹ ਲੋਕਾਂ ਤੋਂ ਮੰਗ ਕੇ ਜਿਹੜਾ ਆਪਣਾ ਅ, ਗੁਜ਼ਾਰਾ ਕਰਦੇ ਨੇ। ਉਸ ਤੋਂ ਬਾਅਦ ਆਪਾਂ ਅਕਸਰ ਇਹ ਵੀ ਦੇਖਦੇ ਨੇ ਕਿ ਉਹ ਨਸ਼ਾ ਕਰਦੇ ਨੇ ਜਾਂ ਕੋਈ ਵੀ ਗਲਤ ਕੰਮ ਕਰਕੇ ਆਪਣਾ ਜਿਹੜਾ ਜਿਹੜਾ ਸਾਡਾ ਪੈਸਾ ਜਿਹੜਾ ਅਸੀਂ ਉਹਨੂੰ ਦਾਨ ਦਿੱਤਾ ਹੁੰਦਾ, ਤਾਂ ਉਹ ਇੱਕ ਗਲਤ ਜਗ੍ਹਾ ਲਗਾ ਕੇ ਉਸ ਦਾ ਦੁਰਉਪਯੋਗ ਕਰਦੇ ਨੇ। ਲੇਕਿਨ ਇਸ ਤਰ੍ਹਾਂ ਦੇ ਪਰਿਵਾਰ ਦੀ ਸਾਨੂੰ ਹੈਲਪ ਜ਼ਰੂਰ ਕਰਨੀ ਚਾਹੀਦੀ ਹੈ। ਇਸ ਪਰਿਵਾਰ ਵੱਲੋਂ ਵੀ ਅ, ਜਿੰਨੇ ਵੀ ਦਰਸ਼ਕ ਦੇਖ ਰਹੇ ਨੇ ਇਸ ਵੀਡੀਓ ਨੂੰ, ਤਾਂ ਉਹ ਉਹਨਾਂ ਦਰਸ਼ਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਅਗਰ ਸਾਡੇ ਪਰਿਵਾਰ ਦੀ ਹੈਲਪ ਕੀਤੀ ਜਾਵੇ ਤਾਂ ਅਸੀਂ ਵੀ ਜ਼ਿੰਦਗੀ ਦੇ ਵਿੱਚ ਆਪਣੇ ਆਉਣ ਵਾਲੇ ਸਮਾਂ ਜਿਹੜਾ ਵਧੀਆ ਬਤੀਤ ਕਰੇ ਕਰ ਸਕੀਏ। ਤਾਂ ਇਸੇ ਤਰ੍ਹਾਂ ਦੀਆਂ ਅਗਲੀਆਂ ਅਪਡੇਟਸ ਲੈ ਕੇ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਨਵੀਂ ਨਵੀਂ ਅਪਡੇਟਸ ਤੁਸੀਂ ਦੇਖਦੇ ਰਹੋ on air.